ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਸਪ੍ਰੀਤ ਮੈਡਮ, ਤੁਹਾਨੂੰ ਤੁਹਾਡੇ ਵਿਆਹ ਦੀਆਂ ਲੱਖ ਲੱਖ ਵਧਾਈਆਂ। Waheguru ਜੀ ਕੋਲੋਂ ਅਰਦਾਸ ਕਰਦਾ ਕਿ ਤੁਹਾਡੀ ਸਾਰੀ ਫੈਮਿਲੀ ਖੁਸ਼ ਰਹੇ। ਤੁਹਾਡੇ ਵਾਸਤੇ ਜੋ ਵੀ ਸ਼ਬਦ ਨਿਕਲ ਰਹੇ, ਮੇਰੇ ਦਿਲੋਂ ਨਿਕਲ ਰਹੇ ਆ। ਆਪਾਂ ਨਾ ਹੀ ਕਦੇ ਮਿਲੇ ਆ ਤੇ ਇਨ ਫਿਊਚਰ ਪਤਾ ਨਹੀਂ ਕਦੇ ਮਿਲਾਂਗੇ ਕਿ ਨਹੀਂ ਮਿਲਾਂਗੇ, ਬਟ ਮੇਰਾ ਜੋ ਐਕਸਪੀਰੀਅੰਸ ਰਿਹਾ ਨਾ ਤੁਹਾਡੇ ਨਾਲ, ਬਹੁਤ ਸੋਹਣਾ, ਬਹੁਤ ਪਿਆਰਾ ਰਿਹਾ। ਜੋ ਆਪਣੀ ਬੌਂਡਿੰਗ ਫੋਨ ਤੇ ਬਣੀ ਹੈ ਨਾ, ਕਾਂਟ ਬੀਟੇਬਲ। ਇਸ ਕਰਕੇ ਮੈਂ ਲਹਿੰਗੇ ਉੱਤੇ ਬਹੁਤ ਘੱਟ ਬੋਲੂੰਗਾ, ਕਿਉਂਕਿ ਮੇਰੇ ਕੋਲ ਨਾ ਸ਼ਬਦ ਨਹੀਂ ਹੈਗੇ ਤੁਹਾਡੇ ਲਹਿੰਗੇ ਵਾਸਤੇ। ਜੋ ਇਸ ਤੇ ਕਾਰੀਗਰ ਨੇ ਕੰਮ ਕੀਤਾ ਨਾ, ਉਹ ਤੁਸੀਂ ਆਪਦੀ ਅੱਖੀਂ ਦੇਖ ਸਕਦੇ ਹੋ। ਮੈਂ ਕੁਝ ਵੀ ਨਹੀਂ ਬੋਲੂੰਗਾ, ਜਸਟ ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਜੋ ਮੈਡਮ ਨੇ ਮੇਰੇ ਨਾਲ ਗੱਲਬਾਤੀ ਰੂਪ ਦੇ ਵਿੱਚ ਕੀਤਾ। ਮੈਡਮ ਨੇ ਮੈਨੂੰ ਕੈਨੇਡਾ ਤੋਂ ਫੋਨ ਕੀਤਾ। ਮੈਡਮ ਕਹਿੰਦੇ ਕਿ ਭਾਜੀ, ਤੁਸੀਂ ਸਾਰੇ ਸੂਟ ਹੀ ਪਾਏ ਹੋਏ ਆ, ਤੁਹਾਡੇ ਤੋਂ ਕਸਟਮਰ ਲਹਿੰਗੇ, ਗਾਊਨ ਵਗੈਰਾ ਨਹੀਂ ਕਸਟਮਾਈਜ਼ ਕਰਵਾਉਂਦੇ। ਮੈਂ ਕਿਹਾ, ਮੈਮ, ਤੁਸੀਂ ਬਹੁਤ ਸਹੀ ਚੀਜ਼ ਪਕੜੀ ਹੈ। ਅਸੀਂ ਲਹਿੰਗੇ ਵੀ ਕਸਟਮਾਈਜ਼ ਕਰਦੇ ਹਾਂ, ਗਾਊਨ ਵੀ ਕਸਟਮਾਈਜ਼ ਕਰਦੇ ਹਾਂ, ਬਟ ਜਦੋਂ ਅਸੀਂ ਮੈਡਮ ਨੂੰ ਫੋਟੋਸ ਪ੍ਰੋਵਾਈਡ ਕਰਦੇ ਹਾਂ ਨਾ, ਉਹ ਕਹਿੰਦੇ ਕਿ ਵੀ ਤੁਸੀਂ ਅਪਲੋਡ ਨਾ ਕਰਿਓ, ਸਾਡੇ ਰਿਲੇਟਿਵਸ ਨੇ ਤੁਹਾਡਾ ਪੇਜ ਫੋਲੋ ਕੀਤਾ ਹੋਇਆ ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਫੰਕਸ਼ਨ ਤੋਂ ਪਹਿਲਾਂ ਉਹਨਾਂ ਨੂੰ ਦੇਖਣ ਨੂੰ ਮਿਲੇ ਤੇ ਵਿਆਹ 'ਚ ਉਹ ਸਾਨੂੰ ਕਹਿਣ ਕਿ ਵੀ ਇਹ ਤਾਂ Virasat Couture ਵਾਲੇ ਪੇਜ ਤੋਂ ਬਣਵਾਇਆ ਹੋਇਆ ਪ੍ਰੋਡਕਟ ਹੈ ਤੇ ਅਸੀਂ ਦੇਖਿਆ ਵੀ ਵਿਆਹ ਵਾਲਾ ਪ੍ਰੋਡਕਟ। ਇਸ ਕਰਕੇ ਅਸੀਂ ਬਹੁਤ ਘੱਟ ਪ੍ਰੋਡਕਟ ਅਪਲੋਡ ਕੀਤੇ ਹੋਏ ਆ। ਮੈਡਮ ਕਹਿੰਦੇ ਕਿ ਭਾਜੀ, ਤੁਸੀਂ ਨਾ ਸੱਚੀ ਸੀਰੀਅਸ ਰਹਿ ਗਏ, ਬਹੁਤ ਬਹੁਤ ਹੀ ਜ਼ਿਆਦਾ, ਮਤਲਬ ਕਿ ਨਾ ਤੁਸੀਂ ਸਿਰਾ ਹੀ ਬੰਦੇ ਹੋ। ਕਹਿੰਦੇ ਕਿ ਨਾ ਮੇਰੀ ਸਹੇਲੀ ਨੇ ਤੁਹਾਡੇ ਤੋਂ ਲਹਿੰਗਾ ਕਸਟਮਾਈਜ਼ ਕਰਵਾਇਆ ਸੀ ਉਹਦੇ ਵਿਆਹ ਦਾ ਤੇ ਮੈਂ ਆਪਦੀ ਅੱਖੀਂ ਦੇਖਿਆ ਹੋਇਆ ਉਹ ਵਾਲਾ ਪ੍ਰੋਡਕਟ। ਅਗਰ ਕੋਈ ਮੈਨੂੰ ਫ੍ਰੀ ਵੀ ਦੇਵੇਗਾ ਨਾ ਬ੍ਰਾਈਡਲ ਪੀਸ, ਮੈਂ ਉਹਦਾ ਛੱਡ ਕੇ ਤੁਹਾਡੇ ਤੋਂ ਹੀ ਕਸਟਮਾਈਜ਼ ਕਰਵਾਉਣਾ। ਮੈਡਮ ਦੀ ਚੋਇਸ ਪੁੱਛੀ। ਮੈਡਮ ਦੀ ਚੋਇਸ ਪੁੱਛਣ ਤੋਂ ਬਾਅਦ, ਸਮਝਣ ਤੋਂ ਬਾਅਦ ਮੈਡਮ ਨੂੰ ਮੈਂ ਫੋਟੋਸ, ਵੀਡੀਓਜ਼ ਪ੍ਰੋਵਾਈਡ ਕੀਤੀਆਂ। ਮੈਡਮ ਕਹਿੰਦੇ ਕਿ ਭਾਜੀ, ਸਿਰਾ ਲੱਗ ਗਿਆ। ਤੇ ਜਦੋਂ ਮੈਂ ਫਿਨਿਸ਼ਡ ਪ੍ਰੋਡਕਟ ਦੀ ਫੋਟੋਸ ਪ੍ਰੋਵਾਈਡ ਕੀਤੀਆਂ ਨਾ, ਮੈਡਮ ਕਹਿੰਦੇ ਕਿ ਭਾਜੀ, ਤੁਸੀਂ ਹਾਸੇ 'ਚ ਨਾ ਲਈਓ, ਪਲੀਜ਼ ਆਹ ਵਾਲੀ ਵੀਡੀਓਜ਼ ਅਪਲੋਡ ਨਾ ਕਰਿਓ, ਕਿਉਂਕਿ ਮੈਂ ਵੀ ਨਹੀਂ ਚਾਹੁੰਦੀ ਕਿ ਲੋਕਾਂ ਨੂੰ ਪਹਿਲਾਂ ਦੇਖਣ ਨੂੰ ਮਿਲ ਜੇ। ਇੰਨੇ 'ਚ ਨਾ ਮੈਂ ਮੈਡਮ ਦੀ ਤਾਰੀਫ ਹੀ ਸੁਣ ਰਿਹਾ ਸੀਗਾ। ਮੈਡਮ ਕਹਿੰਦੇ ਕਿ ਭਾਜੀ, ਬਹੁਤ ਜ਼ਿਆਦਾ ਵੱਡੀ ਦਿੱਕਤ ਆ ਗਈ। ਮੈਂ ਕਿਹਾ, ਮੈਮ, ਦੱਸੋ। ਕਹਿੰਦੇ ਨਾ ਕਿ ਮੈਂ ਬ੍ਰਾਈਡਲ ਸੂਟ ਵੀ ਕਸਟਮਾਈਜ਼ ਕਰਵਾਇਆ ਸੀ, ਕਿਉਂਕਿ ਮੈਂ ਸਾਰਾ ਟਾਈਮ ਬ੍ਰਾਈਡਲ ਲਹਿੰਗਾ ਨਹੀਂ ਪਾ ਸਕਦੀ, ਤੇ ਜਿਹੜੀ ਬੁਟੀਕ ਤੋਂ ਮੈਂ ਬ੍ਰਾਈਡਲ ਸੂਟ ਬਣਵਾਇਆ ਸੀ ਨਾ, ਉਹਨੇ ਬਹੁਤ ਹੀ ਜ਼ਿਆਦਾ ਗੰਦਾ ਕੰਮ, ਫਾਹਾ ਵੱਢਤਾ। ਮੈਂ ਕਿਹਾ, ਮੈਮ, ਸਿਰਫ 5-6 ਦਿਨ ਰਹਿ ਗਏ ਤੁਹਾਡੇ ਵਿਆਹ 'ਚ ਤੇ ਤੁਸੀਂ ਮੈਨੂੰ ਅੱਜ ਦੱਸ ਰਹੇ ਹੋ। ਕਹਿੰਦੇ ਕਿ ਉਹਨਾਂ ਨੇ ਫੋਟੋਜ਼ ਹੀ ਅੱਜ ਪ੍ਰੋਵਾਈਡ ਕੀਤੀਆਂ ਮੈਨੂੰ, ਮੈਂ ਬਹੁਤ ਟੈਂਸਡ ਹੈ, ਲਹਿੰਗਾ ਦੇਖ ਕੇ ਮੈਨੂੰ ਖੁਸ਼ੀ ਤਾਂ ਹੋਈ ਹੈ, ਬਟ ਤੁਸੀਂ ਮੇਰਾ ਸੋਲਿਊਸ਼ਨ ਕਰ ਦਿਓ। ਤਾਂ ਮੈਡਮ ਨੂੰ 4 ਦਿਨਾਂ 'ਚ ਬ੍ਰਾਈਡਲ ਸੂਟ ਆਹ ਵਾਲਾ ਰੈਡੀ ਕਰਕੇ, ਪੰਜਵੇਂ ਦਿਨ ਮੈਡਮ ਦਾ ਵਿਆਹ ਸੀ ਤੇ ਚੌਥੇ ਦਿਨ ਹੀ ਆਪਾਂ ਗੱਡੀ ਅਪੁਆਇੰਟ ਕਰਕੇ ਮੈਡਮ ਦੇ ਘਰ ਹੁਸ਼ਿਆਰਪੁਰ ਪਹੁੰਚਦੇ ਕੀਤੇ।